ਆਹ ਜਨੀ ਪਿੱਛੇ
ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਭੋਤਨੇ ਆਏ ਸੀ ਜੀ, ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਟੂਰ ਕਰਦੇ ਹਾਂ। ਅੱਜ ਮੇਰਾ ਮੋਗਾ ਜਗਰਾਉਂ ਦਾ ਟੂਰ ਸੀਗਾ ਤੇ ਇੱਧਰ ਬੌਡਿਆਂ ਬੁੱਡਿਆਂ ਲਈ ਆਏ ਸੀ ਆਪਾਂ ਜੀ, ਤੇ ਉੱਥੋਂ ਪਿੰਡ ਸੀਗਾ 20 ਕਿਲੋਮੀਟਰ ਦੀ ਦੂਰੀ ਤੇ। ਤੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਤੁਹਾਨੂੰ ਦੱਸਿਆ ਜੀ ਵੀ ਮੇਰੇ WhatsApp number 9815843096, ਇਹੀ ਮੇਰਾ ਕਾਲਿੰਗ ਨੰਬਰ ਹੈ ਜੀ 9815843096। ਬਾਬਾ ਜੀ ਨੇ ਵੀ ਮੈਨੂੰ ਦੱਸਿਆ, ਕਹਿੰਦੇ ਵੀ 2-2.5 ਮਹੀਨਿਆਂ ਤੋਂ ਅਸੀਂ ਵੀਡੀਓ ਦੇਖ ਰਹੇ ਹਾਂ ਵੀ ਥੋੜਾ ਜਿਹਾ YouTube ਨਾਲ ਬੰਦੇ ਉਹੀ ਜੁੜੇ ਹੋਏ ਆ ਜਿਹੜੇ ਘੱਟ ਪੜ੍ਹੇ ਲਿਖੇ ਹੁੰਦੇ ਆ, ਤੇ ਉਹਨਾਂ ਨੂੰ ਨੰਬਰ ਦੀ ਦਿੱਕਤ ਆਉਂਦੀ ਹੈ ਜੀ ਕੱਢਣ ਦੀ। ਹਰੇਕ ਵੀਡੀਓ ਤੇ ਕਈ ਵਾਰੀ ਨੰਬਰ ਮੇਰੇ ਤੋਂ ਨਹੀਂ ਲਿਖਿਆ ਜਾਂਦਾ, ਮੈਂ ਕਿਸੇ ਤੇ ਵੀ ਨਹੀਂ ਲਿਖਿਆ ਅੱਜ ਤਾਈਂ। ਤੇ 9815843096 ਦਾ ਤੁਸੀਂ ਮੈਸੇਜ ਕਰਕੇ, ਫੋਨ ਕਰਕੇ ਮੈਨੂੰ ਪੁੱਛ ਸਕਦੇ ਆ ਜੀ। ਜੇ ਗਰੁੱਪ 'ਚ ਐਡ ਹੋਣਾ ਹੈ ਤਾਂ ਤੁਸੀਂ 9815843096 ਤੇ ਹੈਲੋ ਲਿਖ ਕੇ ਤੇ ਆਪਦੇ ਪਿੰਡ ਦਾ ਨਾਮ ਲਿਖ ਕੇ ਮੈਨੂੰ ਭੇਜ ਦਿਓ ਜੀ। ਉਹ ਗਰੁੱਪ 'ਚ ਐਡ ਹੋ ਜਾਓਗੇ ਤੇ ਟੂਰ ਗਰੁੱਪ 'ਚ ਤੁਹਾਨੂੰ ਪਤਾ ਲੱਗੂਗਾ ਵੀ ਅੱਜ ਆਪਣਾ ਕਿੱਧਰ ਦਾ ਟੂਰ ਹੈ ਜੀ। ਟੂਰ 'ਚ ਇਹ ਹੈ ਜੀ ਵੀ ਜੇ ਸਪੈਸ਼ਲ ਮੈਂ ਹੁਣ ਇੱਥੇ ਭੂਤਨੇ ਆਉਂਦਾ ਤਾਂ ਸੇਲ ਦਾ ਹਿਸਾਬ ਕਿਤਾਬ ਵੀ ਓਨਾ ਹੋ ਜਾਂਦਾ ਜੀ, ਤੇ ਸਪੈਸ਼ਲ ਇੱਕ ਕੇਸ ਤੇ ਮੇਰੇ ਤੋਂ ਇੰਨੀ ਦੂਰ ਆਇਆ ਨਹੀਂ ਜਾਂਦਾ। ਹੁਣ ਅੱਜ ਇੱਧਰ ਦੇ 10 ਕੇਸ ਸੀਗੇ ਜੀ, ਉਹ ਜੇ ਫਿਰ ਪੈਸੇ ਸਾਰਿਆਂ 'ਚ ਵੰਡੇ ਜਾਂਦੇ ਆ, ਤਾਂ ਕਰਕੇ ਆਪਾਂ ਇਹ ਟੂਰ ਬਣਾਇਆ ਹੋਇਆ ਜੀ। ਹੁਣ ਗੱਲ ਕਰਦੇ ਆ ਜੀ, ਆਹ ਝੋਟੀ ਇਹ ਮੋਦੀ ਬੁੱਲ ਦੀ ਹੈ ਜੀ, ਤੇ 4 ਤੋਂ 5 ਵਾਰ ਰਿਪੀਟ ਕਰ ਚੁੱਕੀ ਆ। ਦੋਂਦੀ ਹੋ ਗਈ ਬਾਬਾ ਜੀ?
ਹੋ ਗਈ ਦੋਂਦੀ ਹੋ ਗਈ ਦੋਂਦੀ।
ਹੋ ਗਈ। ਤੇ ਕਿੰਨੇ ਵਾਰੀ ਟੀਕਾ ਭਰਾ ਲਿਆ?
ਉਹਨਾਂ ਦਾ ਪੰਜ ਵਾਰੀ ਦਾ ਹੋ ਗਿਆ, ਉਹਨਾਂ ਸੀਨੀਅਰ ਭਰਾ ਆਪਾਂ ਚਾਰ ਤਾਂ ਪੱਕਾ ਹੀ ਨਹੀਂ, ਪੰਜ ਵਾਰੀ ਭਰਾ ਟੀਕਾ ਹਾਂ ਭਰਾ ਤਾਂ।
ਅੱਛਾ ਜੀ, 5 ਵਾਰੀ ਭਰਾਤਾ ਹੋਊਗਾ, ਠੀਕ ਹੈ ਜੀ। ਤੇ ਨੰਬਰ ਮੇਰਾ ਵੀਡੀਓ ਚੋਂ ਲਿਆ ਜੀ ਫਿਰ, ਜਿਹੜੀ ਉਹ ਗੁਰੂ ਸਰ ਵਾਲੀ ਬੋਲੀ ਹੈ ਨਾ, ਜਿਹੜੀ ਬੋਲਿਆ ਨੰਬਰ ਉਹ ਤੁਹਾਨੂੰ ਪਤਾ ਲੱਗਿਆ, ਉਹ ਨਹੀਂ ਪਤਾ ਲੱਗਿਆ।
ਹਾਂ, ਤੇਰਾ ਵੀਡੀਓ ਚ ਉਹਦੇ ਗੁਰੂ ਸਾਹਿਬ ਪਾਈ ਆ ਵੀਡੀਓ। ਹਾਂ, ਉਹ ਪਤਾ ਲੱਗਿਆ ਨਾ ਨੰਬਰ ਦੇ ਤੁਹਾਨੂੰ।
ਅੱਛਾ, ਉਹ ਉੱਪਰੋਂ ਮੇਰਾ ਨੰਬਰ ਨਿਕਲ ਵੀ ਆਉਂਦਾ ਜੀ, ਪਰ ਉਹ ਤੁਹਾਨੂੰ ਕੱਢਣਾ ਨਹੀਂ ਆਇਆ ਨਾ।
ਅੱਛਾ, ਮੈਨੂੰ ਕੱਢਣਾ ਇਹਨਾਂ ਦਾ ਜਵਾਕਾਂ ਦੀ ਗੱਲ ਨਹੀਂ, ਇਹ ਕਹਿੰਦੇ ਨੰਬਰ ਹੈ ਨਹੀਂ ਉੱਤੇ, ਇਹ ਜਵਾਕ ਐਂ ਕਹਿੰਦਾ ਜੀ, ਮੈਂ ਇੰਨਾ ਪੜਿਆ ਤਾਂ ਨਹੀਂ।
ਹਾਂ, ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ। ਤੇ ਇਹਦੇ ਦੂਜਾ ਫੀਡ ਫੂਡ ਤੇ ਪਾਲੀ ਹੈ ਕਿ ਨਾਰਮਲੀ ਪਾਲੀ ਹੈ ਜੀ?
ਨਾਰਮਲ ਪਾਲੀ ਹੈ।
ਮਾਂ ਦਾ ਰਿਕਾਰਡ ਜੀ?
ਆ 14 13 14 14 ਕਿਲੋ ਹੈਗਾ ਨਾਰਮਲ ਸੇਵ ਇਹਦੀ ਹੈ।
ਅੱਛਾ, ਇਹਦੀ ਹੈ ਜੀ ਹੈ। ਤੇ ਇਹ ਦੂਜਾ,
ਉਹ ਇਹਦੀ ਨਾਮੀ ਆ, ਉਹ 17 18 ਕਿਲੋ ਵਾਲੀ ਹੈਗੀ ਆ।
ਅੱਛਾ, ਉਹ ਤਾਂ ਜੋ ਆਪਣੀ ਬਾਹਲੀ ਚੰਗੀ ਮੱਝ ਆ, ਉਹ ਵੀ ਦਿਖਾਉਣੇ ਆ ਜੀ।
ਹਾਂ,
ਤੇ ਇੱਕ ਆਹ ਝੋਟੀ ਹੈ ਜੀ, ਇਹ ਚੈੱਕ ਕਰਤੀ ਹੈ, ਪਹਿਲਾਂ ਹੀ ਦੱਸਤਾ ਸੀ ਬਾਬਾ ਜੀ, ਪਹਿਲਾਂ ਹੀ ਦੱਸਤਾ ਸੀ ਤੁਹਾਨੂੰ ਗੱਭਣ।
ਤੇ ਹਾਂ ਪਹਿਲਾਂ ਹਾਂ।
ਹਾਂ, ਇਹ ਝੋਟੀ ਗੱਭਣ ਆ ਜੀ। ਤੇ ਆਹ ਚੀਜ਼ ਇੱਕ ਜਿਹੜੇ ਮੱਝਾਂ ਦੇ ਰੱਖਣ ਦੇ ਸ਼ੌਕੀਨ ਆ ਬਾਈ, ਉਹ ਆਹ ਚੀਜ਼ ਜ਼ਰੂਰ ਪਾਇਆ ਕਰੋ ਹਨਾ, ਜਿਹੜੀ ਆ ਪਾਈ ਵੀ ਆ ਸਿੰਗਾਂ 'ਚ, ਇਹਦੇ ਨਾਲ ਸਿੰਗ ਪਸ਼ੂ ਆਪ ਵੀ ਨਹੀਂ ਮੰਨ ਲਓ ਫਸਾਉਂਦੇਗੇ ਤੇ ਸੰਗਲ ਸੁੰਗਲ ਵੀ ਨਹੀਂ ਪਸ਼ੂ ਸਿੰਗ 'ਚ ਪਾਉਂਦਾ। ਇਹ ਮੈਂ ਪੁੱਛਿਆ ਸੀਗਾ, ਇਹ ਚਲੋ ਮੇਲੇ ਤੋਂ ਆਮ ਹੀ ਮਿਲ ਜਾਂਦੀ ਹੈ, ਨਟ ਕੱਸਿਆ ਜਾਂਦਾ। ਤੇ ਗੱਲ ਕਰਦੇ ਆ ਝੋਟੀ ਦੀ ਜੀ, ਇਹਦੇ 'ਚ ਦਿੱਕਤ ਕੋਈ ਨਹੀਂ ਸੀਗੀ ਜੀ, ਅੰਦਰੋਂ ਚੈੱਕ ਕੀਤੀ ਹੈ, ਅੰਦਰੋਂ ਸਾਫ਼ ਹੈ। ਅੱਜ ਇਹਦੇ AI ਕਰਤੀ ਹੈ ਜੀ ਤੇ 2 ਟੀਕੇ ਭਰੇ ਆ ਜੀ ਇਕੱਠੇ। ਕੋਸ਼ਿਸ਼ ਕਰਿਆ ਕਰੋ ਜਿਹੜਾ ਪਸ਼ੂ ਤੁਹਾਡਾ ਰਿਪੀਟ ਕਰ ਰਿਹਾ ਉਹਦੇ 2 ਟੀਕੇ ਹੀ ਭਰਾਇਆ ਕਰੋ ਇੱਕ ਦਿਨ ਤੇ 2 ਹੀ ਦੂਜੇ ਦਿਨ ਜੀ, ਥੋੜਾ ਜਿਹਾ ਕੰਸੈਪਸ਼ਨ ਵੱਧ ਜਾਂਦਾ। ਤੇ ਟਾਈਮਿੰਗ ਤੁਹਾਨੂੰ ਪਤਾ ਹੀ ਹੈ ਜੀ ਮੱਝਾਂ ਦੀ 18 ਤੋਂ 24 ਘੰਟਿਆਂ ਦੇ ਵਿੱਚ, 12 ਤੋਂ 18 ਘੰਟੇ ਤੇ ਗਾਵਾਂ ਦੇ 24 ਤੋਂ 36 ਘੰਟੇ ਜੀ। ਠੀਕ ਹੈ, ਕੱਲ ਦੀ ਹੀਟ ਸੀਗੀ ਝੋਟੀ ਦੇ, ਸਹੀ ਹੀਟ ਲੱਗੀ ਮੈਨੂੰ, ਆਪਾਂ ਇਹਦੇ AI ਕਰਤੀ ਜੀ। ਤੇ 100% ਤਾਂ ਰੱਬ ਦੀ ਕਿਰਪਾ ਨਾਲ ਇਹਨੇ ਗੱਭਣ ਹੋ ਜਾਣਾ ਜੀ, ਤੇ ਨਹੀਂ ਕੋਈ ਨਹੀਂ ਫਿਰ ਅਗਲੀ ਵਾਰੀ ਫੁੱਲ ਟ੍ਰੀਟਮੈਂਟ ਉਹੋ ਜਿਹਾ ਕਰਕੇ। ਵੈਸੇ ਮੈਨੂੰ ਕੋਈ ਨੁਕਸ ਨਹੀਂ ਲੱਗਿਆ, ਨੁਕਸ ਹੁੰਦਾ ਤਾਂ ਆਪਾਂ ਇਹਦੇ ਦਵਾਈ ਭਰਦੇ ਜੀ। ਕਈ ਵਾਰੀ ਕੋਈ ਸੀਮਨ 'ਚ ਚੱਕਰ ਹੁੰਦਾ ਜੀ, ਜਾਂ ਕਈ ਵਾਰੀ ਟਾਈਮ ਹੀ ਸਹੀ ਨਹੀਂ ਹੁੰਦਾ, ਟਾਈਮਿੰਗ ਦੀ ਦਿੱਕਤ ਆ ਜਾਂਦੀ ਹੈ, ਜਾਂ ਪਸ਼ੂ ਬਾਅਦ 'ਚ ਹੀਟ ਰੱਖ ਜਾਂਦਾ, ਜਾਂ ਹੀਟ ਘੱਟ ਹੁੰਦੀ ਹੈ ਜਾਂ ਵੱਧ ਹੁੰਦੀ ਹੈ ਜੀ, ਇਹੀ ਪ੍ਰੋਬਲਮ ਹੁੰਦੀ ਹੈ ਵੀ ਪਸ਼ੂ ਰਹਿੰਦਾ ਨਹੀਂਗਾ। ਕੋਈ ਜ਼ਰੂਰੀ ਨਹੀਂ ਵੀ ਜਿਹੜੇ ਪਸ਼ੂ ਦੇ ਨੁਕਸ ਆ ਉਹੀ ਨਹੀਂ ਗੱਭਣ ਹੁੰਦਾ ਜੀ। ਚਲੋ ਨੁਕਸ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਵੀ ਹੁੰਦੀਆਂ, ਜਿਵੇਂ ਪਸ਼ੂ ਦੇ ਹਾਰਡਨੈਸ ਹੋਣੀ, ਸੋਜ ਹੋਣੀ, ਜੇ ਪਸ਼ੂ ਜੇ ਤੁਸੀਂ ਇਹ ਹੁਣ 8 ਤੋਂ 9 ਵਾਰੀ ਹੀਟ ਚ ਆ ਚੁੱਕੀ ਹੈ ਜੀ, ਇਹਨੂੰ ਆਪਾਂ ਸੋਜ ਨਹੀਂ ਕਹਿ ਸਕਦੇ। ਮੰਨ ਲਓ ਹੌਰਨ ਹੀ ਪਸ਼ੂ ਦੇ ਵਾਰੀ-ਵਾਰੀ ਹੀਟ ਚ ਆ ਕੇ ਡਿਵੈਲਪ ਹੋ ਜਾਂਦੇ ਆ, ਤੇ ਉਹ ਕਈ ਵਾਰੀ ਕਿਸੇ ਬੰਦੇ ਨੂੰ ਲੱਗਦਾ ਵੀ ਇਹਦੇ ਸੋਜ ਆ, ਪਰ ਇਹ ਸੋਜ ਨਹੀਂ ਹੁੰਦੀ ਜੀ। ਇਹ ਜਦੋਂ ਪਸ਼ੂ ਵਾਰੀ-ਵਾਰੀ ਹੀਟ ਚ ਆ ਰਿਹਾ, ਜਿਵੇਂ ਪਸ਼ੂ ਸੂਇਆਂ ਚ ਆ ਕੇ, ਅਸੀਂ ਸੂਇਆਂ ਚ ਆ ਕੇ ਪਸ਼ੂ ਨੂੰ ਤਾਂ ਹੀ ਦੱਸ ਦਿੰਨੇ ਆ ਵੀ ਅੰਦਰੋਂ ਵੀ ਐਨਵੇਂ ਸੂਏ ਪਸ਼ੂ ਇੰਨੇ ਸੂਏ ਸੂ ਪਿਆ, ਉਹ ਹੌਰਨ ਦੀ ਗਰੋਥ ਹੋਈ ਜਾਂਦੀ ਹੈ ਜੀ, ਉਵੇਂ ਹੌਰਨ ਵਧੀ ਜਾਂਦਾ। ਠੀਕ ਆ, ਓਵਰੀਆਂ ਆਵਰੀਆਂ ਵੀ ਇਹਦੀਆਂ ਸਹੀ ਆ, ਚੈੱਕ ਓਕੇ ਆ ਜੀ। ਤੇ ਪਰ ਇਹਨੂੰ ਕੋਈ ਨੁਕਸ ਨਹੀਂ ਲੱਗਿਆ ਝੋਟੀ ਦੇ, ਅੱਜ AI ਕਰਤੀ ਆ ਜੀ। ਠੀਕ ਆ, ਗਰਮੀ ਕਰਕੇ ਪਸ਼ੂਆਂ 'ਚ ਬੋਲਣ ਦੀ ਦਿੱਕਤ ਤਾਂ ਆਉਂਦੀ ਹੈ ਜੀ, ਪਰ ਫਿਰ ਵੀ ਆਪਾਂ ਆਹ ਮੱਝ ਬਾਬਾ ਜੀ ਦੀ ਚੰਗੀ ਮੱਝ ਆ ਪੂਰੀ। ਤੇ ਤੁਸੀਂ ਮਿਲਕ ਵੇਨ ਦੇਖੋ ਇਹਦੀ, ਬਹੁਤ ਘੱਟ ਮੱਝਾਂ ਹੁੰਦੀਆਂ ਇਹੋ ਜਿਹੀਆਂ। ਦੇਖੋ ਆਹ ਲੇਵੇ ਦੀ ਮਿਲਕ ਵੇਨ ਦੇਖੋ ਜੀ, ਇਹ 17 ਤੋਂ 18 ਕਿਲੋ ਦੁੱਧ, 16 17 ਕਿਲੋ ਦੁੱਧ ਚੋ ਰਹੇ ਆ ਇਹਦੇ ਤੋਂ ਨਾਰਮਲ।
ਨਾਰਮਲ ਸੇਵਾ ਤੇ ਆਪਣੀ ਨਾਰਮਲ ਸੇਵਾ ਤੇ।
ਤੇ ਇਹ ਪਹਿਲੀ ਮੱਝ ਆ ਬਾਬਾ ਜੀ ਆਪਣੀ?
ਨਹੀਂ ਨਹੀਂ, ਇਹ ਪੁੱਤ ਤਾਂ ਬਹੁਤ ਪਹਿਲਾਂ ਰਿਹਾ ਹੋਰ।
ਅੱਛਾ, ਨਹੀਂ ਇਹ ਤੋਂ ਪਹਿਲਾਂ ਦੇ ਲਏ ਆ। ਇਹ ਤੁਸੀਂ ਖਰੀਦੀ ਸੀਗੀ?
ਹਾਂ, ਪੁੱਤ ਇਹ ਖਰੀਦੀ ਗਿਆ।
ਕਿੰਨੇ ਦੀ ਜੀ?
ਇਹ ਇੱਕ 18 ਹੀ ਲੈ ਸੀ ਹਰਿਆਣਾ।
ਇਹਦੇ ਤੋਂ ਬੱਚਾ ਆਇਆ ਕੋਈ ਆਪਣੇ ਨਾਲ ਦੀ ਜੀ?
ਇਹ ਜੋ ਆ ਇਹਦੀ ਹੈਗੀ ਤੇ ਹਾਂ, ਆ ਇਹਦੀ ਹੈਗੀ ਦੂਜੀ ਆਪਣੀ ਕੀ ਉਹਦਾ ਨਾਂ, ਅਭਿਮਨੂ ਦੀ।
ਅੱਛਾ, ਇਹ ਵੀ ਇਹਦੀ ਹੈ, ਆ ਵੀ ਮੰਨੂ ਦੀ। ਠੀਕ ਹੈ ਜੀ। ਤੇ ਆ ਇਹ ਤੋਂ ਦੁੱਧ ਕਦੋਂ ਮੰਨ ਲਓ ਕਿੰਨਾ ਇਹਨੇ?
ਅਭਿਮਨੂ ਦੀ, ਹਾਂ। ਇਹ ਨਾਲ ਆਈ ਸੀਗੀ। ਇਹ 14 ਕਿਲੋ ਦੁੱਧ ਦਈ ਨਾਰਮਲ ਸੇਵਾ ਤੇ ਆਪਣੀ।
ਅੱਛਾ, ਇਹ ਨਾਲ ਆਈ ਸੀ, 14 ਕਿਲੋ ਦੁੱਧ ਦੇ ਜਾਂਦੀ।
ਹਾਂ, ਇਹ ਤੀਜੇ ਸੂਪ ਹੁਣ।
91 ਸੂਏ ਸੂਪੀ ਜੀ? ਤੀਜੇ ਸੂ।
ਹਾਂ ਹਾਂ, ਬਸ ਠੀਕ ਨਾ।
ਐਤਕੀ ਆਪਾਂ ਇਹਦੇ ਸੀਮਨ ਵਧੀਆ ਲਾਵਾਂਗੇ ਜੀ। ਠੀਕ ਹੈ, ਐਤਕੀ ਵਧੀਆ ਟੀਕਾ ਲਾਵਾਂਗੇ।
ਹੁਣ ਹੁਣ ਗੱਭਣ ਹੋਈ ਵੀ ਆ ਜੀ।
ਅੱਛਾ ਜੀ, ਨਹੀਂ ਆਹਾ ਆਹਾ ਮੱਝ ਇਹਦੇ ਚੰਗਾ ਟੀਕਾ ਭਰਾਂਗੇ।
ਹੁਣ ਤਾਂ ਇਹ ਹਾਂ, ਇਹ ਟੀਕਾ ਵਧੀਆ, ਇਹਦੇ ਚੰਗਾ ਸੀ ਮੰਨਣਾ, ਇਹਦੇ ਚੰਗਾ ਸੀ ਮੰਨਣਾ।
ਹਾਂ, ਕਿਉਂ ਇਹਨੇ ਵਧੀਆ ਬੱਚਾ ਦੇਣਾ ਜੀ ਤੁਹਾਨੂੰ।
ਇਹਦੇ ਬੱਚੇ ਦੇ ਸਾਰੇ ਚੰਗੇ ਭਰਾ ਜਿੰਨੇ ਭਰਾ ਆਪਾਂ ਕੱਟੀਆਂ ਹੋਈਆਂ।
ਹਾਂ, ਤੇ ਜ਼ਿਆਦਾਤਰ ਆਉਂਦੀਆਂ ਕੱਟੀਆਂ ਹੀ ਆ।
ਇੱਕ ਵਾਰੀ ਕੱਟਾ ਆਇਆ ਸੀ ਇਹਦਾ।
ਅੱਛਾ, ਇੱਕ ਵਾਰੀ ਕੱਟਾ ਆਇਆ, ਕੱਟੀਆਂ ਹੀ ਆਉਂਦੀਆਂ।
ਹਾਂ, ਤੇ ਇੱਕ ਵਾਰੀ ਕੱਟੀ ਇਹਦੀ ਮਰ ਗਈ ਸੀ, ਪਤਾ ਨਹੀਂ ਕੀ ਹੋਇਆ। ਚੰਗੀ ਭਲੀ ਕੱਟੀ ਸੀ, ਬਹੁਤ ਰਾਜੀ ਸੀ, ਦੁੱਧ ਚੰਗਾ ਸਾਡਾ ਸੀ, ਪਤਾ ਨਹੀਂ ਕਿਉਂ ਕੱਟੀ ਤੜਕੇ ਨੂੰ ਮਰ ਗਈ।
ਹਾਂਜੀ ਹਾਂਜੀ,
ਹਾਂ ਹਾਂ, ਸਾਨੂੰ ਨਹੀਂ ਪਤਾ ਲੱਗਾ।
ਕੱਟੀ ਮਰ ਗਈ ਸੁਬਾਹ ਨੂੰ। ਅੱਛਾ, ਮੰਨ ਲਓ ਸੂ ਕੇ ਅਗਲੇ ਦਿਨ ਹੀ ਮਰ ਗਈ।
ਨਹੀਂ ਨਹੀਂ, ਉਹ ਤਾਂ ਵਾਹਵਾ ਹੋ ਗਈ ਸੀ, 2.5 3 ਮਹੀਨੇ ਦੀ ਹੋ ਗਈ ਸੀ, 3 ਮਹੀਨੇ ਹੋ ਗਏ ਨਾ, ਪੂਰੀ ਰਾਜੀ ਕੱਟੀ ਸੀਗੀ, ਉਹ ਮਰ ਗਈ ਕੱਟੀ।
ਹਾਂ, ਅੱਛਾ, ਵਾਹ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਉਹ ਵੀ ਆਪਣੀ ABC ਦੇ ਸੀਮਨ ਦੀ, ਪਤਾ ਨਹੀਂ ਰਾਕੇ ਦੀ, ਪਤਾ ਨਹੀਂ ਮੇਰੇ ਯਾਦ ਕਿਹੜੇ, ਹਾਂ, ਰਾਕੇ ਦੀ ਸੀਗੀ।
ਮੰਨ ਲਓ ਠੀਕ। ਹਾਂ, ਰਾਕਾ ਹੈ, ਰਾਕਾ ਦਾ ਵੈਸੇ ਪ੍ਰਾਈਵੇਟ ਮੁੱਲ ਆ ਜੀ, ਉਹ ABC ਦਾ ਨਹੀਂਗਾ।
ਹਾਂ, ਨਹੀਂ ABC ਦਾ ਸੀ, ਪਤਾ ਨਹੀਂ ਜਾਂ ਕੀ ਮੇਰਾ ਰੇਡੂ, ਪਤਾ ਨਹੀਂ ਕੀ ਮੇਰੇ ਹਾਂ ਹਾਂ ਹਾਂ, ਉਹਦੀ ਸੀਗੀ ਉਦੋਂ।
ਰੇਦੂ, ਰੇਦੂ ਜੀ, ਹਾਂ, ਰੇਦੂ ਬੁੱਲ ਵੀ ਐਕਸਪਾਇਰ ਹੋ ਚੁੱਕਿਆ, ਉਹਦੇ ਟੀਕੇ ਨਹੀਂ ਆਉਂਦੇ।
ਤੇ ਉਹ ਕੱਟੀ ਪੂਰੀ ਵਧੀਆ ਸੀ, ਰਾਜੀ ਸੀਗੀ। ਤੇ ਉਹ ਕੱਟੀ ਇਹ ਹੋਊਗਾ 8-9 ਮਹੀਨਿਆਂ ਦੀ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਹੋ ਗਈ ਜੀ? 8-9 ਮਹੀਨਿਆਂ ਦੀ ਜੀ। ਤੇ ਪਸ਼ੂ ਫਿਰ ਦੁੱਧ ਵਾਸਤੇ ਪਾਲਦੇ ਆ ਕਿ ਸ਼ੌਂਕ ਨੂੰ ਹੀ?
ਨਹੀਂ ਨਹੀਂ, ਆਪਾਂ ਘਰ ਖਾਤਰ ਹੀ, ਉਹਨੇ ਘਰ ਖਾਤਰ ਹੀ ਸਾਡਾ ਘਰ ਖਾਤਰ ਦੁੱਧ ਪਾਉਣ ਦਾ ਨਹੀਂ ਉਹਨਾਂ ਨਹੀਂ ਸਾਡਾ ਪਰਿਵਾਰ ਉਹਨਾਂ ਧੰਦੇ ਸਾਡਾ ਪਰਿਵਾਰ ਹੈਗਾ।
ਅੱਛਾ, ਘਰ ਖਾਤਰ ਹੀ ਹੈ, ਕੋਈ ਐ ਸ਼ੌਂਕ ਨਹੀਂਗਾ ਆਪਾਂ ਨੂੰ ਵੀ ਦੁੱਧ ਮੰਨ ਲਓ ਧੰਦੇ ਦੇ ਤੌਰ ਤੇ ਨਹੀਂ। ਤੇ ਤਿੰਨ ਮੱਝਾਂ ਬਾਬਾ ਜੀ ਕਾਹਤੋਂ ਵੇਚੀਆਂ ਜਿਹੜੀਆਂ ਵੇਚੀਆਂ ਤੁਸੀਂ?
ਉਹ ਰਹਿੰਦੀਆਂ ਨਹੀਂ ਸੀ ਜਦੋਂ, ਬਹੁਤ ਅਸੀਂ ਟੱਕਰਾਂ ਮਾਰ ਮਾਰ ਹੰਭ ਗਏ।
ਅੱਛਾ, ਸੂਈਆਂ ਸੀ ਦੋ ਦੋ ਵਾਰੀ ਕਿ ਇੱਕ ਇੱਕ ਵਾਰ?
ਹਾਂ, ਦੋ ਕਈ ਵਾਰੀ ਸੂਈ ਵੀ ਸੀ। ਇੱਕ ਤਾਂ ਸਾਡੀ ਇਹ ਜੀ ਬੱਲੀ ਜੀ ਹੈਗੀ, ਇਹਦੀ ਮਾਂ ਸੀ, ਉਹ ਤਾਂ ਇੰਨੀ ਚੰਗੀ ਸੀ, ਦੁੱਧ ਸੀਗਾ 10-11 ਕਿਲੋ ਹੀ।
ਹਾਂਜੀ ਹਾਂਜੀ ਹਾਂਜੀ
ਉਹਦੇ ਇੱਕ ਮੁੱਠੀ ਚਾਟ ਦੀ ਪਾ ਦੇ, ਉਹ ਕਟਰੂ ਦਾ ਕੋਈ ਮਤਲਬ ਨਹੀਂ ਸੀਗਾ, ਸੋ ਮਿਲ ਪੈਂਦੀ ਸੀ ਉਹਨੇ।
ਹਾਂਜੀ, ਠੀਕ ਹੈ ਜੀ।
ਉਹ ਸੱਜਰ ਸੂ ਕਿਵੇਂ ਮੁੱਠੀ ਚਾਟ ਦੀ ਭਾਲਣੀ, ਇੰਨੀ ਉਹ ਰਹੀ ਨਹੀਂ ਸੀ, ਬਹੁਤ ਮੱਥਾ ਮਾਰਦੇ ਰਹੇ, ਜਦੋਂ ਰਹੀ ਨਾ ਬਸ ਫਿਰ ਨਹੀਂ ਨਹੀਂ ਬਚੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਝੋਟੀ ਨਹੀਂ ਵੇਚਣੀ ਜੀ ਆਪਾਂ।
ਉਹ ਪਹਿਲੀ ਪਹਿਲੀ ਘਰ ਪਹਿਲੀ ਵੀ ਉਹਦੀ ਹੈਗੀ, ਉਹ ਹਜੇ ਸੂਣ ਚ 2 ਮਹੀਨੇ ਰਹਿੰਦੇ ਹੈਗੇ।
ਹਾਂ, ਕੋਈ ਨਹੀਂ, ਇਸ ਵਾਰੀ ਦੇਖੋ ਰੱਬ ਸੁੱਖ ਰੱਖੇ। ਅੱਛਾ, ਪਰ ਲਈ ਹੈ ਜਿਹੜੀ, ਉਹ ਵੀ ਦਿਖਾਉਣੇ ਆ।
ਹਾਂ, ਇਹ ਉੱਪਰੇ ਖੜੀ ਆ ਦੇਖਣ ਨੂੰ, ਆਦੀ ਮਾਰ ਵੀ ਬੱਤ ਜੀ ਦੀ, ਉਹ ਵੀ ਇੰਨੀ ਸੀਲ ਆ, ਹਜੇ ਵੀ ਚੋਈ ਦੁੱਧ ਥੋੜਾ ਹਜੇ ਚੋਈ ਜਾਂਦੇ ਆ।
ਹਾਂਜੀ ਹਾਂਜੀ, ਮੰਨ ਲਓ ਦੁੱਧ ਪਸ਼ੂ ਚੰਗੇ ਆ ਤੁਹਾਡੇ ਕੋਲੇ ਸਾਰੇ।
ਚੰਗੇ ਹਾਂ
ਹਾਂ, ਵਧੀਆ ਟਾਈਮ, ਲੰਮਾ ਟਾਈਮ ਦੁੱਧ ਦਿੰਦੇ ਆ।
ਹਾਂ,
ਠੀਕ ਹੈ, ਤੇ ਇਹ ਝੋਟੀ ਨੀਲੀ ਚ ਤਾਂ ਹੀ ਬਾਬਾ ਜੀ ਮੂਹਰਾ ਦੇ ਭਰਾ ਸੀ ਤੁਸੀਂ?
ਇਹ ਉਹਦੀ ਮਾਂ ਦੇ ਭਰਾ ਸੀ ਮੋਹਰਾ ਦੇ, ਜਿਹੜੀ ਸੀ ਤੈਨੂੰ ਵੇਚਤੀ।
ਅੱਛਾ ਅੱਛਾ, ਮੂਹਰਾ ਦੇ ਭਰਾ ਸੀ, ਨੀਲੀ ਦਾ ਲਾਹੌਰੀ।
ਹਾਂ, ਜਿਹੜਾ ਬੀਬੀ ਦਾ ਜਿਹੜੀ ਬੱਚਾ ਹਾਂ ਲਾਹੌਰੀ ਦਾ। ਹਾਂ
ਹਾਂ, ਉਹ ਚ ਥੋੜੀ ਵਾਈਟਨੈਸ ਆ ਜਾਂਦੀ, ਵੈਸੇ ਤਾਂ ਨੀਲੀ ਚ ਵੀ ਕਈ ਵਾਰੀ ਬੱਚਾ ਕਾਲਾ ਵੀ ਆ ਜਾਂਦਾ, ਕੋਈ ਪਤਾ ਨਹੀਂ ਲੱਗਦਾਗਾ।
ਹਾਂ, ਹੁਣ ਕਹਾਂ ਲੋ।
ਇੱਕ ਉਹ ਝੋਟੀ ਆ, ਉਹ ਵੀ ਸੂਣ ਵਾਲੀ ਹੈ ਜੀ,
ਹਾਂ, ਉਹ ਸੂਣ ਵਾਲੀ ਆ, ਉਹਦੇ 2-2.5 ਮਹੀਨੇ ਰਹਿ ਗਏ ਹਜੇ ਵੀ ਦੁੱਧ ਦੇਈ ਜਾਂਦੀ ਆ, ਉਹ ਇੰਨੀ ਸੀਲ ਆ ਗਈ, ਚਾਰ ਤੇ ਮਿਲ ਪੈਂਦੀ ਉਹਦੀ ਮਾਂ ਵਾਂਗੂ।
ਲਿੱਸੀ ਆ ਨਾ। ਅੱਛਾ, 91 ਸੂਏ, ਦੂਜੇ ਸੂਣਾ ਹੀ ਐਤਕੀ ਨਾ।
ਇਹ ਦੂਜੇ ਸੂਣਾ ਨੇ। ਹਾਂ, ਇਹ 10 ਕਿਲੋ ਦਿੱਤਾ ਮੈਂ ਤੈਨੂੰ ਪੱਕਾ ਝੂਠ ਹੈ।
ਕਿੰਨਾ ਦੁੱਧ ਦਿੱਤਾ ਇਹਨੇ ਪਹਿਲੇ? ਇਹ ਕਿਹੜੇ ਟੀਕੇ ਦੀ ਹੈ ਜੀ?
ਇਹ ਤਾਂ ਆਮ ਨਾਰਮਲ ਜੀ, ਮੇਰੇ ਆਮ ਟੀਕੇ ਦੀ ਸੀ।
ਇਹ ਕਿਹੜੇ? ਹਾਂ, ਹੈ ਵੀ ਪਤਾ ਹੀ ਲੱਗਦਾ ਹਨਾ ਜੀ।
ਹਾਂ, ਇਹ ਨਾਰਮਲ ਦੀ ਸੀ।
ਤੇ ਉਹ ਜੀ?
ਉਹ ਆਪਣੀ ਚਿੰਤਨ ਦੀ ਆ, ABC ਜਿਹੜਾ ਸੀ ਨਾ।
ਅੱਛਾ, ABC ਦੇ ਸੀਮਨ ਹੀ ਲਾਉਂਦੇ ਆ ਤੁਹਾਡੇ ਜ਼ਿਆਦੇ ਹਨਾ ਇੱਧਰ?
ਹਾਂ ਹਾਂ, ਉਹ ਚਿੰਤਨ ਦੀ ਆ।
ਹਾਂ, ABC ਤੇ ਹੀ ਲਾਉਂਦੇ ਆ ਜ਼ਿਆਦੇ, ਜ਼ਿਆਦਾਤਰ ਏਰੀਆ 'ਚ ABC ਤੇ ਹੀ ਚੱਲਦੇ ਆ ਸੀਮਨ।
ਹਾਂ,
ਕੋਈ ਦੁੱਧ ਉੱਤੇ ਆਈ ਹੈ ਜੀ ABC ਦੇ ਸੀਮਨ 'ਚ ਤੁਹਾਡੇ ਕੋਲ?
ਨਹੀਂ ਆਪਣੇ ਹਜੇ ਕੋਈ ਨਹੀਂ ਆਈ ਨਾ ਹਜੇ ਕੋਈ।
ਹਜੇ ਨਹੀਂ ਆਈ, ਹੁਣੇ ਹੀ ਭਰਾਉਣ ਲੱਗੇ ਚੰਗੇ ਟੀਕੇ।
ਹਾਂ ਹੁਣ ਹਾਂ।
ਠੀਕ ਹੈ, ਪਹਿਲਾਂ ਨਾਰਮਲੀ ਜਿਹੜਾ ਡਾਕਟਰ ਭਰ ਜਾਂਦਾ ਜੀ ਉਹੀ ਭਰਦੇ ਸੀ।
ਨਹੀਂ ਆ ਡਾਕਟਰ ਨੂੰ ਕਹੇ ਨਹੀਂ ਚੰਗਾ ਭਰ ਜਾ, ਹੁਣ ਡਾਕਟਰ ਨੂੰ ਕਹਿੰਦੇ ਚੰਗਾ ਭਰ ਜਾ ਵਧੀਆ।
ਹਾਂਜੀ, ਚੰਗਾ ਭਰ ਦਿਓ, ਆਪਦੇ ਵੱਲੋਂ ਤਾਂ ਚੰਗਾ ਹੀ ਕਹਿੰਦੇ ਆ।
ਹਾਂ, ਬਸ ਐਂ ਚੰਗਾ ਕਹਿੰਦੇ ਸੀ। ਹਾਂ,
ਹਾਂ, ਨਹੀਂ ਵੈਸੇ ਪੈਸੇ ਉਹ ਪਸ਼ੂ ਵਧੀਆ ਆਏ ਆ ਜੀ ਤੁਹਾਡੇ।
ਆਈ ਆ ਨਾਲ ਆਈ ਸੀ, ਇਹ ਮੋਦੀ ਦੀ ਆ ਦੱਸੇ।
ਇਹ ਮੋਦੀ ਦੀ ਆ ਜੀ, ਉਹ ਲక్ష్ਮੀ ਡੇਅਰੀ ਵਾਲਿਆਂ ਦੀ ਹੈ।
ਹਾਂ, ਤੇ ਉਹ ਝੋਟੀ ਆ ਜਿਹੜੀ ਉਹ ਨਾਲ ਆਈ ਸੀ ਉਦੋਂ, ਮੈਂ ਦੇ ਉਹ ਨਾਲ ਆਈ, ਆਪਾਂ ਨੂੰ ਪਤਾ ਕਾਹਦੀ ਆ ਕਿਹਦੀ ਨਹੀਂ ਉਹਦਾ।
ਹਾਂਜੀ, ਅੱਛਾ, ਉਹ ਨਾਲ ਆਈ ਸੀ। ਹਾਂ, ਨਹੀਂ ਨਹੀਂ ਸਹੀ ਹੈ, ਪਰ ਵਧੀਆ ਆਇਆ ਬੱਚਾ, ਸਹੀ ਆ ਉਹ ਵੀ।
ਹਰਿਆਣੇ ਚ ਮੁੰਡਾ ਲੱਭਿਆ ਆਇਆ ਸੀ ਉਹ। ਨਹੀਂ
ਹਾਂ, ਪਰ ਮੱਝ ਦੇ ਹਿਸਾਬ ਨਾਲ ਇਹਨੂੰ ਦੁੱਧ ਬਰਾਬਰ ਕਰਨਾ ਚਾਹੀਦਾ ਹੀ ਹੁਣ ਨੂੰ, ਜੇ ਚੰਗੇ ਟੀਕੇ ਦੀ ਹੁੰਦੀ ਤਾਂ।
ਤੇ ਹਾਂ, ਇਹ 14 ਕਿਲੋ ਦੁੱਧ ਦੇਈ ਜਾਂਦੀ ਆ ਆਪਣੀ।
ਉਹ ਤਾਂ ਫਿਰ ਮਾਂ ਤੇ ਜਾਵੜੀ ਨਾ ਜੀ, ਜਦੋਂ ਮਾਂ ਆਪਣੀ 20 ਕਿਲੋ ਵਾਲੀ ਆ ਤੇ ਫਿਰ ਨਾਰਮਲ ਟੀਕੇ ਤੇ ਵੀ ਪਸ਼ੂ 13-14 ਕਿਲੋ ਦੇ ਜਾਂਦਾ ਉਹ ਵੀ ਦੂਜੇ।
ਹਾਂ ਤੇ ਹਾਂ ਹਾਂ ਜੀ
ਪਰ ਪਹਿਲੇ ਸੂਏ ਨਹੀਂ ਦਿੱਤਾ ਹੋਣਾ ਇਹਨੇ, ਪਹਿਲੇ ਸੂਏ ਦਾ 10-11 ਹੀ ਹੋਊਗਾ।
ਹਾਂ ਹਾਂ, ਪਹਿਲੇ 12 ਕਿਲੋ ਸੀ 12।
ਹਾਂ, 12 ਕੁ ਹੋਊਗਾ।
ਹਾਂ, ਹੁਣ ਇਹ ਤੀਜੇ ਸੂਏ ਨੂੰ ਗੱਭਣਾ ਵੀ।
ਹਾਂ, ਉਹੀ ਆ। ਹਾਂ, ਤੀਜੇ ਸੂਏ ਨੂੰ ਗੱਭਣ ਆਈ ਹੈ।
ਹਾਂ ਹਾਂ, ਵਧੀਆ।
ਮੂੰਹ ਦੂਜੇ ਪਸ਼ੂ ਵਧੀਆ ਰਹੀ ਜਾਂਦੇ ਜੀ। ਤੇ ਪਾਉਣੇ ਕੀ ਆ ਜੀ?
ਹੁਣ ਭਾਈ ਤਾਂ ਕਣਕ ਦਾ ਆਟਾ ਤੇ ਖਲ ਦੀ ਸੰਨੀ ਕਰਦੇ, ਫੀਡ ਫੁੱਲ ਨਹੀਂ ਸੀ ਪਾਈ ਕਿਤੇ ਨਾ ਫੀਡ ਨਹੀਂ।
ਹਾਂਜੀ ਹਾਂਜੀ, ਫੀਡ ਨਹੀਂ ਪਾਉਂਦੇ। ਠੀਕ ਹੈ ਜੀ, ਮੰਨ ਲਓ ਵਧੀਆ ਤਾਂ ਘਰੇ ਦੁੱਧ ਪੀਣ ਨੂੰ ਸਹੀ ਆ, ਫਿਰ ਓਕੇ ਆ।
ਹਾਂ, ਦੁੱਧ ਪੀਣ ਨੂੰ। ਹਾਂ, ਤੇ ਚਾਰ ਵੀ ਨਹੀਂ ਸੀ ਪਾਇਆ ਕਿਤੇ ਮੈਂ ਕਹੀਏ ਨਾ।
ਕਦੇ ਚਾਰ ਨਹੀਂ ਪਾਇਆ। ਠੀਕ।
ਫਲਾ ਦੱਸਿਆ ਕਈ ਵੀ ਤੈਨੂੰ ਕਿਤੇ ਬੀਜ ਦੀਏ।
ਤੇ ਇਹ ਝੋਟੀ ਅੱਜ ਤੋਂ ਕਿੰਨਾ ਕੁ ਟਾਈਮ ਪਹਿਲਾਂ ਹੀਟ ਚ ਆਉਣ ਲੱਗੀ ਸੀ?
ਹੁਣ ਤਾਂ ਮਤਲਬ ਆਪਾਂ ਨੂੰ ਪਤਾ ਸਾਲ ਵਾਂਗੂ ਹੋਊਗਾ ਨਾ।
ਤੇ ਜਦੋਂ ਪਹਿਲੀ ਵਾਰੀ ਹੀਟ ਚ ਆਈ ਆ ਜੀ, ਜਦੋਂ ਪਹਿਲੀ ਵਾਰੀ ਹੀਟ ਚ ਆਈ ਆ, ਉਦੋਂ ਉਹ ਉਵੇਂ ਹੀ ਧਾਰਾਂ ਕਰਦੀ ਸੀ ਜਿਵੇਂ ਅੱਜ ਕਰਦੀ ਸੀ?
ਹਾਂ, ਪੰਜ ਵਾਲੀ ਟੀਕੇ ਭਰਾਤੇ ਸੀ। ਹਾਂ ਹਾਂ, ਤਾਂ ਨਹੀਂ ਕਰਦੇ ਡਾਕਟਰ।
ਗੋਹਾ ਕਰਦੀ ਛੱਡਦੀ ਸੀ, ਰਿੰਗਦੀ ਨਹੀਂ ਹੁੰਦੀ।
ਹਾਂ, ਗੋਹਾ ਕਰਦੀ ਛੱਡਦੀ ਨਾ, ਰਿੰਗਦੀ ਮਾੜਾ ਮੋਟੇ ਹੁੰਦੀ ਸੀਗੀ, ਰਿੰਗੀ ਨਹੀਂ ਸੀ ਕਿਤੇ।
ਠੀਕ। ਤੇ ਪਾਊਡਰ ਪੂਡਰ ਆਮ ਪਾਈ ਜਾਂਦੇ ਕਿ ਨਹੀਂ ਪਾਉਂਦੇ?
ਪਾਊਡਰ ਸੀ ਮਤਲਬ ਇਹਨੂੰ ਬਹੁਤ ਚਾਰਾ ਸੀ, CRS ਵੀ ਚਾਰਾ ਹੈਗਾ, ਪਾਊਡਰ ਪਾ ਦਿੰਦੇ।
ਵੈਸੇ ਸਾਰੇ ਪਸ਼ੂਆਂ ਨੂੰ ਪਾਊਡਰ ਪਾਉਣੇ ਆ?
ਹਾਂ,
ਪਾਉਣੇ ਆ, ਪਾਉਣੇ ਆ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤੁਹਾਨੂੰ ਏਰੀਏ ਦੇ ਹਿਸਾਬ ਨਾਲ ਹੀ ਪਸ਼ੂ ਦਿਖਾਈ ਦੇ ਆ ਤੇ ਇੱਕ ਤੁਹਾਨੂੰ ਦੱਸੀ ਦਾ ਵੀ ਆਪਾਂ ਇੱਧਰ ਟੂਰ ਤੇ ਗਏ ਸੀ ਜੀ ਤੇ ਆਹ ਪ੍ਰੋਬਲਮ ਆ ਤੇ ਆਹ ਕਿਵੇਂ ਹੱਲ ਹੁੰਦਾ ਜੀ ਇਹਦਾ। ਆਹ ਝੋਟੀ 100% ਰੱਬ ਸੁੱਖ ਰੱਖੇ ਗੱਭਣ ਹੋਊਗੀ ਜੀ। ਬਾਬਾ ਜੀ ਫੋਨ ਕਰਕੇ ਜਰੂਰ ਦੱਸਣਾ ਤੇ ਕਮੈਂਟ ਜਰੂਰ ਕਰਨਾ, ਠੀਕ ਹੈ ਜੀ।
ਦੱਸੋ। ਹਾਂ, ਮੈਨੂੰ ਕਮੈਂਟ ਤਾਂ ਨਹੀਂ ਕਰਨੇ ਆਉਂਦੇ, ਮੈਨੂੰ ਤਾਂ ਕਰਨੇ ਆਉਂਦੇ।
ਹਾਂ, ਚਲੋ ਫੋਨ ਕਰ ਦਿਓ ਜੀ। ਹਾਂ, ਸਹੀ ਹੈ।
ਮੈਂ ਤਾਂ ਫੋਨ ਕਰਕੇ ਦੱਸ ਦੂੰ, ਮੈਨੂੰ ਤਾਂ ਕਮੈਂਟ ਕਰਨੇ ਆਉਂਦੇ।
ਹਾਂਜੀ ਹਾਂਜੀ, ਹਾਂ,
ਮੈਂ ਤਾਂ 5 ਸੀ ਪੜ੍ਹਿਆ ਵਾ।
ਠੀਕ ਹੈ, ਠੀਕ ਹੈ ਜੀ। ਚਲੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਜਿਹੜੇ YouTube ਵੇਖਣ ਵਾਲੇ ਬੰਦੇ ਆ ਨਾ ਜੀ, ਉਹ ਜ਼ਿਆਦੇ ਮੰਨ ਲਓ ਵੀ ਇੰਨੇ ਕੁ 10 ਪੜ੍ਹਿਆਂ ਤੋਂ ਘੱਟ ਵਾਲੇ ਬੰਦੇ YouTube ਦੇਖਦੇ ਆ ਕਿ ਉਹ ਇੱਥੇ ਬੋਲ ਕੇ ਨਿਕਲ ਆਉਂਦਾ ਜਿਹੜੀ ਚੀਜ਼ ਕੱਢਣੀ ਹੈ।
ਮੈਂ ਤਾਂ ਨਹੀਂ, ਮੈਨੂੰ ਤਾਂ ਜਵਾਕਾਂ ਨੇ ਦੱਸਿਆ ਵਧੀਆ ਲਾਲ ਜਿਹਾ ਦੱਬ ਲਿਆ ਕਰ, ਉਹ ਦੱਬ ਕੇ ਮੈਂ ਦੇਖ ਲੈਣਾ, ਰਾਤ ਨੂੰ ਦੇਖਦਾ ਮੈਂ।
ਹਾਂ ਹਾਂ, ਅੱਛਾ, ਰਾਤ ਨੂੰ ਦੇਖਦੇ ਵੀਡੀਓ ਡੇਲੀ ਦੇਖਦੇ ਆ ਆਪਣੀਆਂ?
ਜਿੰਨੇ ਉਹ ਖੇਤ ਨੇ ਕੰਮ ਵਾਲੇ ਬੰਦੇ। ਹਾਂ, ਡੇਲੀ ਡੇਲੀ ਦੇਖਦਾ ਪਸ਼ੂਆਂ ਪਸ਼ੂ।
ਨਹੀਂ, ਉਹ ਨੌਲੇਜ ਮਿਲਦੀ ਹੈ ਵੀਡੀਓ ਚੋਂ।
ਹਾਂ, ਪਰ ਉਹਦੇ ਪਸ਼ੂਆਂ ਦੇ ਵਧੀਆ ਨੌਲੇਜ ਮਿਲਦੀ ਹੈ ਪਸ਼ੂਆਂ ਬਾਰੇ।
ਹਾਂ, ਸਹੀ ਹੈ ਜੀ, ਸਹੀ ਹੈ। ਚਲੋ ਫੇਰ ਹੀ ਸੱਦਿਆ ਨਾ, ਵੀਡੀਓ ਦੇਖਦੇ ਰਹੇ, ਆਪਣੇ ਰਿਜ਼ਲਟ ਦੇਖਿਆ ਫੇਰ ਹੀ ਸੱਦਿਆ ਨਾ।
ਹਾਂ, ਵੀਡੀਓ ਦੇਖ ਕੇ, ਹਾਂ, ਰਿਜ਼ਲਟ ਦੇਖ ਕੇ। ਹਾਂ।
ਹਾਂ, ਧੰਨਵਾਦ ਜੀ। ਰੱਬ ਚਲੋ ਆਪਣੇ ਤੇ ਐਂ ਕਿਰਪਾ ਰੱਖੇ ਤੇ ਲੋਕਾਂ ਦੇ ਫਾਇਦੇ ਕਰਦੇ ਰਹੀਏ। ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਸ਼ੇਅਰ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।